ਸਰੀਰ ਦੀ ਭੁੱਖ ਨਹੀਂ ਹੈ ਰੋਟੀ ਖਾਣਾ, ਭੁੱਖ ਨਹੀਂ ਹੈ ਸਰੀਰ ਦੀ, ਲੋੜ ਆ। ਹੁਣ ਗੱਡੀ ਜਿਵੇਂ ਤੇਲ ਖਾਂਦੀ, ਇਹ ਤੇ ਆਪਾਂ ਕਹਿੰਦੇ ਵੀ ਗੱਡੀ ਤੇਲ ਬਹੁਤ ਖਾਂਦੀ ਹੈ, ਖਾਂਦੀ ਥੋੜੋ ਆ ਵਿਚਾਰੀ, ਉਹ ਤਾਂ ਕੰਮ ਕਰਦੀ ਹੈ, ਨਾ ਚਲਾਓ ਉਹਨੂੰ।
ਆਹੋ, ਫੇਰ ਹੁਣ ਕਿੱਥੋਂ ਖਾਣਾ?
ਸਰੀਰ ਚੱਲਦੀ ਆ, ਇਸ ਉਹਦੀ ਭੁੱਖ ਨਹੀਂ ਹੈ ਪੈਟਰੋਲ ਖਾਣਾ, ਭੁੱਖ ਥੋੜੋ ਉਹਨੂੰ, ਭੁੱਖੀ ਥੋੜੋ ਉਹ, ਉਹਦੀ ਲੋੜ ਆ। ਰੋਟੀ ਬਾਡੀ ਦੀ ਲੋੜ ਆ, ਭੁੱਖ ਨਹੀਂ ਹੈ ਬਾਡੀ ਨੂੰ, ਲੋੜ ਆ। ਕੰਮ ਕਰਦੇ ਆ, ਬਾਡੀ ਥੱਕਦੀ ਆ, ਮਸ਼ੀਨਾਂ ਕੰਮ ਕਰਦੀਆਂ ਆ, ਉਹ ਆਪਣੀ ਖੁਰਾਕ ਲੈਣੀ ਲੋੜ। ਭੁੱਖ ਮਨ ਦੀ ਆ, ਮਨ ਦੀ ਭੁੱਖ ਥੋੜੀ ਹਾਈ ਲੈਵਲ ਦੀ ਆ, ਫਿਰ ਲਗਜ਼ਰੀ ਆ, ਲਗਜ਼ਰੀ ਲਾਈਫ ਹੋਵੇ, ਕਾਰਾਂ ਹੋਣ, ਗੱਡੀਆਂ ਹੋਣ, ਵੱਡਾ ਸਿਸਟਮ ਹੋਵੇ, ਮਾਇਆ ਖੁੱਲੀ ਹੋਵੇ, ਬੈਠੇ ਹੁਕਮ ਚਲਾਈਏ, ਬੈਠੇ ਹੀ ਹੁਕਮ ਚਲਾਈਏ। ਇਹ ਮਨ ਦੀ ਭੁੱਖ ਆ। ਸਰੀਰ ਦੀਆਂ ਲੋੜਾਂ ਪਰਮੇਸ਼ਰ ਪੂਰੀਆਂ ਕਰੂਗਾ, ਮਨ ਦੀ ਤਾਂ ਫਿਰ ਭੁੱਖਿਆਂ ਭੁੱਖ ਨਾ ਉਤਰੈ, ਜੇ ਬੰਨਾ ਪੁਰੀਆਂ ਭਾਰੇ ਤਾਂ ਉਤਰਨੀ ਨਹੀਂ ਹੈਗੀ, ਇਹ ਨਹੀਂ ਉਤਰਨੀ। ਇਹ ਤਾਂ ਬੰਨਾ ਪੁਰੀਆਂ ਭਾਰ, ਪੁਰੀਆਂ ਹੀ ਬੰਨ ਲਈਏ, ਮਾਇਆ ਦੇ ਖਜ਼ਾਨੇ ਸਾਰੇ ਇਕੱਠੇ ਕਰ ਲਈਏ, ਫੇਰ ਵੀ ਜਿਹੜੀ ਮਨ ਦੀ ਭੁੱਖ ਨਹੀਂ ਉਤਰ ਸਕਦੀ। ਸਰੀਰ ਦੀ ਲੋੜ ਪਰਮੇਸ਼ਰ ਪੂਰੀ ਕਰੂਗਾ, ਉਹਨੇ ਕਿਹਾ ਹੋਇਆ ਵੀ ਦਊਗਾ ਉਹ ਸਾਰਿਆਂ ਨੂੰ, ਆਪਾਂ ਨੂੰ ਵੀ ਦਊਗਾ, ਦੇ ਰਿਹਾ, ਉਹਦਾ ਦਿੱਤਾ ਹੀ ਖਾ ਰਹੇ ਆ ਪਰਮੇਸ਼ਰ ਦਾ ਹੀ। ਇਸ ਕਰਕੇ ਭੁੱਖ ਤੇ ਲੋੜ ਦਾ, ਠੀਕ ਹੈ, ਚਿੰਤਾ ਤੇ ਫਿਕਰ ਦਾ ਬੜਾ ਫਰਕ ਆ, ਸਮਝਣਾ ਆਪਾਂ ਇਸ ਚੀਜ਼ ਨੂੰ।
ਤੁਹਾਨੂੰ ਮੈਂ ਦੱਸਦਾ ਬਾਬਾ ਜੀ। ਤੇਲ ਦੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।